ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਜਿਵੇਂ ਕਿ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਅਸੀਂ, ਮੈਂ ਤੇ ਮੇਰਾ ਸਾਥੀ ਰਣਜੀਤ ਸਿੰਘ ਸੰਧੂ ਸਾਹਿਬ, ਰੋਜ਼ਾਨਾ ਸਮਾਜਿਕ ਮੁੱਦੇ ਤੇ, ਰਾਜਨੀਤਿਕ ਮੁੱਦੇ ਕੇ ਧਾਰਮਿਕ ਮੁੱਦਿਆਂ ਦੇ ਉੱਤੇ ਆਪ ਸਾਰਿਆਂ ਦੇ ਨਾਲ ਵਿਚਾਰ ਚਰਕਾ ਚਰਚਾ ਕਰਦੇ ਹਾਂ, ਵਿਸ਼ਲੇਸ਼ਣ ਕਰਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ ਕੀ ਹੋਇਆ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ। ਸੋ ਜਿਹੜੇ ਸਾਡੇ ਮੁੱਦੇ ਹੁੰਦੇ ਨੇ, ਉਹ ਤੁਸੀਂ ਬੜਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਅੱਜ ਅਸੀਂ ਇੱਕ ਬੜਾ ਅਹਿਮ ਮੁੱਦਾ ਲੈ ਕੇ ਆ ਰਹੇ ਹਾਂ ਕਿਸਾਨ ਭਰਾਵਾਂ ਵਾਸਤੇ, ਕਿਉਂਕਿ ਅਸੀਂ ਜਿਹੜਾ ਪੰਜਾਬ ਹੈ ਉਹ ਕਿਸਾਨੀ ਦੇ ਨਾਲ ਜੁੜਿਆ ਹੈ, ਕਿਸਾਨੀ ਸਾਡਾ ਖਿੱਤਾ ਹੈ ਔਰ ਜਿਹੜੇ ਅੱਜ ਦੇ ਹਾਲਾਤ ਕਿਸਾਨੀ ਦੇ ਨੇ ਉਹ ਵੀ ਸਾਰਾ ਸਾਨੂੰ ਪਤਾ ਹੈ। ਪਰ ਇਹ ਹਾਲਾਤਾਂ ਦੇ ਵਿੱਚ ਬਹੁਤ ਸਾਰੇ ਉਦਮੀ ਲੋਕ ਵੀ ਨੇ ਜਿਹੜੇ ਕਿਸਾਨੀ ਦੇ ਇਸ ਕਿੱਤੇ ਨੂੰ ਹਰ ਵੱਖ-ਵੱਖ ਤਰੀਕੇ ਦੇ ਨਾਲ ਚਲਾ ਰਹੇ ਨੇ। ਯਾਨੀ ਕਿ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਅਸੀਂ ਕਹਿ ਦਈਏ ਕਿ ਪੰਜਾਬ 'ਚ ਇਕੱਲਾ ਝੋਨਾ ਕਣਕ ਨਹੀਂ, ਇਸ ਪੰਜਾਬ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਨੌਜਵਾਨ ਵੀ ਨੇ, ਉਹ ਜਿਵੇਂ ਕੋਈ ਸਬਜ਼ੀਆਂ ਦਾ ਰੂਪ ਤਿਆਰ ਕਰ ਰਹੇ ਨੇ, ਕਿਸੇ ਹੋਰ ਪ੍ਰਕਾਰ ਦੀ ਖੇਤੀ ਕਰ ਰਹੇ ਨੇ। ਸਾਡੇ ਨਾਲ ਇੱਕ ਬਹੁਤ ਹੀ ਉਦਮੀ ਕਿਸਾਨ ਹੈ, ਪਟਿਆਲਾ ਜ਼ਿਲ੍ਹੇ ਦੇ ਕਸਬਾ ਰਾਜਪੁਰੇ ਤੋਂ ਪਿੰਡ ਪਿਲਖਣੀ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ। ਇਹ ਕੀ ਕਰ ਰਹੇ ਨੇ? ਇਹਨਾਂ ਦੀ ਖੇਤੀ ਹੈ ਬਹੁਤ ਹੀ ਲੰਮੇ ਸਮੇਂ ਤੋਂ, ਇਹ ਸ਼ਟਾਲੇ ਦਾ ਬੀਜ ਤਿਆਰ ਕਰ ਰਹੇ ਨੇ, ਜਿਹਨੂੰ ਕਿ ਅਸੀਂ ਬਰਸੀਮ ਕਹਿ ਦਿੰਦੇ ਹਾਂ। ਆਮ ਅਸੀਂ ਠੇਠ ਭਾਸ਼ਾ ਸਾਡੀ ਸ਼ਟਾਲਾ ਕਹਿ ਦਿੰਦੇ, ਜਿਵੇਂ ਸਾਡੇ ਮਾਝੇ ਵਾਲੇ ਲੋਕ ਨੇ ਜਾਂ ਇੱਧਰ ਮਾਲਵੇ ਵਾਲੇ ਬਹੁਤ ਖਿੱਤੇ ਦੇ ਵਿੱਚ ਉਹਨੂੰ ਸ਼ਟਾਲਾ ਹੀ ਕਿਹਾ ਜਾਂਦਾ ਹੈ। ਹਰਾ ਚਾਰਾ ਜਿਹਨੂੰ ਕਹਿ ਸਕਦੇ ਆਪਾਂ, ਉਹ ਹਰਾ ਚਾਰਾ ਤਿਆਰ ਕਰਕੇ ਉਸ ਇਲਾਕੇ ਦੀਆਂ ਮੰਡੀਆਂ ਦੇ ਵਿੱਚ ਵੇਚਦੇ ਨੇ ਔਰ ਨਾਲ ਜਦੋਂ ਉਹਦਾ ਪੱਕਣ ਦਾ ਸਮਾਂ ਆਉਂਦਾ, ਉਹਦਾ ਜਿਹੜਾ ਬੀਜ ਤਿਆਰ ਕਰਕੇ ਉਹਨੂੰ ਪੂਰੇ ਪੰਜਾਬ ਦੇ ਵਿੱਚ ਇਹ ਡਿਸਟਰੀਬਿਊਟ ਕਰਦੇ ਨੇ ਤੇ ਬਹੁਤ ਸਾਰੇ ਕਿਸਾਨ ਜਿਹੜੇ ਹੈ ਇਹ ਉਹਨਾਂ ਤੱਕ ਇਹਨਾਂ ਤੱਕ ਪਹੁੰਚ ਕਰਕੇ ਉੱਥੋਂ ਲਿਆ ਕੇ ਜਿਹੜਾ ਬੀਜ ਹੈ ਉਹ ਆਪਦਾ ਜਿਹੜਾ ਪੱਠੇ, ਹਰਾ ਚਾਰਾ ਉਹ ਬੀਜਦੇ ਆ। ਅਸੀਂ ਅੱਜ ਵੀਰ ਗੁਰਪ੍ਰੀਤ ਜੀ ਨਾਲ ਗੱਲ ਕਰਾਂਗੇ ਕਿ ਜਿਹੜਾ ਉਹ ਹਰਾ ਚਾਰਾ ਹੈ ਇਹ ਤੁਸੀਂ ਕਦੋਂ ਤੋਂ ਤਿਆਰ ਕਰ ਰਹੇ ਹੋ, ਇਹ ਬਰਸੀਮ ਦਾ ਬੀਜ ਕਦੋਂ ਤੋਂ ਤਿਆਰ ਕਰ ਰਹੇ ਹੋ, ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਕੁਆਲਿਟੀਆਂ ਨੇ, ਉਹ ਕਿੰਨੇ ਤੋਂ ਲੈ ਕੇ ਕਿੰਨੇ ਚਿਰ ਤੱਕ ਪੱਕਦੀ ਹੈ, ਕਿੰਨੇ ਮਤਲਬ ਉਹਦੇ ਵਿੱਚ ਜੇ ਆਪਾਂ ਲੋ ਕਹਿ ਲਈਏ ਵੀ ਕਿੰਨੇ ਲੋ ਚਾਰੇ ਜਾਂਦੇ ਨੇ, ਜਾਂ ਉਹਦੇ 'ਚ ਇਹ ਕਹਿ ਲਈਏ ਵੀ ਉਹ ਕਿੰਨੀ ਵਾਰੀ ਵੱਢਿਆ ਜਾਂਦਾ ਹੈ ਤੇ ਕਿੰਨੀ ਕਦੋਂ ਜਾ ਕੇ ਪੱਕਦਾ, ਕਿੰਨੇ ਸਟੈਪ ਉਹਦੇ ਹੁੰਦੇ ਨੇ। ਇਹ ਸਾਰੀਆਂ ਗੱਲਾਂ ਆਪਾਂ ਥੋੜ੍ਹੇ ਸੰਖੇਪ ਦੇ ਵਿੱਚ ਹੀ ਗੁਰਪ੍ਰੀਤ ਸਿੰਘ ਜੀ ਹੁਣਾਂ ਤੋਂ ਜਾਣਾਂਗੇ। ਗੁਰਪ੍ਰੀਤ ਸਿੰਘ, ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਜੀ ਆਇਆਂ ਨੂੰ। ਅਸੀਂ ਇਹ ਤੁਹਾਨੂੰ ਦੱਸਣੇ ਪੁੱਛਣਾ ਚਾਹੁੰਦੇ ਹਾਂ ਕਿ ਤੁਹਾਡਾ ਜਿਹੜਾ ਇਹ ਕਿੱਤਾ ਤੁਸੀਂ ਸ਼ੁਰੂ ਕੀਤਾ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਹੈ, ਮਤਲਬ ਕਿੰਨੇ ਸਾਲ ਹੋ ਗਏ ਨੇ ਇਹ ਬੀਜ ਤਿਆਰ ਕਰਦੇ ਨੂੰ ਤੁਹਾਨੂੰ?
ਹਾਂਜੀ, ਵੇਖੋ ਜੀ, ਜਿਹੜਾ ਇਹ ਸਾਡਾ ਕਿੱਤਾ ਹੈ, ਇਹ ਤਾਂ ਸਾਡਾ ਇੱਕ ਪਿਤਾ ਪੁਰਖੀ ਨਹੀਂ, ਦਾਦਾ ਪੁਰਖੀ ਹੋਈ ਸਮਝੋ ਤੁਸੀਂ, ਜੱਦੀ ਪੁਸ਼ਤੀ ਹੈ ਸਾਡਾ।
ਅੱਛਾ ਅੱਛਾ,
ਅਸੀਂ ਪਿਛਲੇ ਘੱਟੋ ਘੱਟ ਚਾਲੀ ਪੰਜਾਹ ਸਾਲ ਤੋਂ ਇਹ ਬਰਸੀਮ ਦੀ ਖੇਤੀ ਕਰਦੇ ਆਉਂਦੇ ਹਾਂ।
ਠੀਕ ਹੈ।
ਪਰ ਮੈਂ ਇਹ ਜਿਹੜੀ ਬਰਸੀਮ ਦੀ ਖੇਤੀ ਹੈ, ਇਹ ਦੋ ਹਜ਼ਾਰ ਅੱਠ ਤੋਂ ਸੰਭਾਲੀ ਆਪ ਉਹ ਪਿਤਾ ਪੁਰਖੀ ਧੰਦਾ ਜਿਵੇਂ ਚੱਲਦਾ ਆਇਆ ਵੀ ਅਸੀਂ ਹਰਾ ਬੀਜਣਾ।
ਤੁਸੀਂ ਆਪ ਜੀ। ਜੀ।
ਸਾਡੇ ਉੱਥੇ ਨੇੜੇ ਮੰਡੀਆਂ ਨੇ, ਪਟਿਆਲਾ ਮੰਡੀ ਲੱਗਦੀ ਹੈ, ਰਾਜਪੁਰਾ ਮੰਡੀ ਹੈ, ਅੰਬਾਲਾ ਮੰਡੀ ਹੈ।
ਜੀ। ਜੀ।
ਉਹਦੇ ਵਿੱਚ ਅਸੀਂ ਹਰੇ ਚਾਰੇ ਦੀ ਸਪਲਾਈ ਪਹਿਲਾਂ ਦਿੰਦੇ ਹਾਂ।
ਠੀਕ ਹੈ।
ਬਿਜਾਈ ਤੋਂ ਬਾਅਦ ਹਰਾ ਅਸੀਂ ਵੇਚਦੇ ਹਾਂ, ਹਰਾ ਵੇਚਣ ਤੋਂ ਬਾਅਦ ਅਸੀਂ ਉਹਦਾ ਸੀਡ ਤਿਆਰ ਕਰਦੇ ਹਾਂ।
ਜੀ।
ਉਹ ਜਿਹੜਾ ਸੀਡ ਅਸੀਂ ਤਿਆਰ ਕਰਦੇ ਹਾਂ, ਉਹ ਵੇਖੋ ਇੱਕ ਤਾਂ ਲੋਕਲ ਮਾਰਕੀਟ ਦੇ ਵਿੱਚ ਵੀ ਮੰਗ ਬਹੁਤ ਹੈ, ਉਸ ਤੋਂ ਬਾਅਦ ਫਿਰ ਪੰਜਾਬ ਲੈਵਲ 'ਤੇ ਵੀ ਮੰਗ ਹੈ।
ਜੀ। ਜੀ।
ਕੁਛ ਏਰੀਏ ਨੇ ਬੀਜ ਤਿਆਰ ਕਰਦੇ ਨੇ, ਕੁਛ ਨਹੀਂ ਕਰਦੇ।
ਜੀ ਜੀ।
ਹੁਣ ਜਿਹੜਾ ਸਾਡੇ ਅਸੀਂ ਤਿਆਰ ਕਰਦੇ ਹਾਂ, ਸਾਡੇ ਕੋਲ ਦੋ ਤਿੰਨ ਵੈਰਾਈਟੀਆਂ ਨੇ।
ਜੀ।
ਅਸੀਂ ਜਿਹੜਾ ਆਪਦੇ ਉੱਥੇ ਰਾਜਪੁਰੇ ਬੀਜ ਤਿਆਰ ਕਰਦੇ ਹਾਂ ਬਰਸੀਨ ਦੇ ਵਿੱਚ।
ਇਹ ਇਹ ਜਿਵੇਂ ਮੰਨ ਲਓ ਤੁਸੀਂ ਪਹਿਲਾਂ ਤਿਆਰ ਗੱਲ ਕਰ ਰਹੇ ਹੋ, ਹਰੇ ਚਾਰੇ ਦੀ ਗੱਲ ਤੁਸੀਂ ਕੀਤੀ ਹੈ ਵੀ ਅਸੀਂ ਪਹਿਲਾਂ ਹਰਾ ਚਾਰਾ ਤਿਆਰ, ਜਿਹੜਾ ਹਰਾ ਚਾਰਾ ਤੁਸੀਂ ਉੱਥੇ ਵੇਚਦੇ ਹੋ, ਮਤਲਬ ਫਿਰ ਤੁਸੀਂ ਕਣਕ ਨਹੀਂ ਬੀਜਦੇ?
ਹੂੰ ਹੂੰ ਹੂੰ। ਨਹੀਂ, ਅਸੀਂ ਕਣਕ ਨਹੀਂ ਬੀਜਦੇ।
ਕੀ ਉਹ ਕਣਕ ਦੇ ਬਰਾਬਰ ਜਿਹੜਾ ਤੁਹਾਨੂੰ ਉਹ ਮਤਲਬ ਜਿਹੜੀ ਤੁਹਾਡੀ ਕਹਿ ਦਈਏ ਵੀ ਜਿਹੜੀ ਕਮਾਈ ਹੈ ਪੂਰੀ ਹੋ ਜਾਂਦੀ ਹੈ?
ਹਾਂਜੀ ਹਾਂਜੀ, ਹੋ ਜਾਂਦੀ ਹੈ ਜੀ। ਉਹਦੇ ਵਿੱਚ ਇੱਦਾਂ ਹੈ ਵੀ ਵੇਖੋ, ਜਿਹੜੇ ਪਿੰਡ ਸ਼ਹਿਰਾਂ ਤੋਂ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਕਿਲੋਮੀਟਰ ਦੇ ਘੇਰੇ 'ਚ ਨੇ ਜਾਂ ਦਸ ਕਿਲੋਮੀਟਰ ਦੇ ਘੇਰੇ 'ਚ ਨੇ, ਵੇਖੋ ਉਹਨਾਂ ਨੂੰ ਮਾਰਕੀਟਿੰਗ ਕਰਨੀ ਸੌਖੀ ਹੈ।
ਜੀ। ਜੀ। ਓਕੇ।
ਉਹਨਾਂ ਨੂੰ ਖਰਚਾ ਥੋੜ੍ਹਾ ਜਿਹਾ ਘੱਟ ਪੈਂਦਾ, ਢੋਆ ਢੁਆਈ ਦਾ ਖਰਚਾ ਘੱਟ ਪੈਂਦਾ। ਉਹਦੇ ਵਿੱਚ ਜਦੋਂ ਅਸੀਂ ਮੰਡੀ ਦੇ ਵਿੱਚ ਵੇਚਦੇ ਹਾਂ ਤਾਂ ਇੱਕ ਸਬਜ਼ੀ ਵਾਲਾ ਕੰਮ ਹੈ ਇਹਦਾ ਵੀ, ਰੋਜ਼ ਦਾ ਰੇਟ ਹੈ, ਬੋਲੀ 'ਤੇ ਰੇਟ ਹੈ।
ਓਕੇ।
ਅਤੇ ਮੰਨ ਕੇ ਚੱਲੋ ਸਾਡਾ ਕਣਕ ਤੋਂ ਬੈਨੀਫਿਟ ਹੈ ਜੀ। ਕਣਕ ਦੇ ਵਿੱਚ ਵੇਖੋ ਇੱਕ ਵੀਹ ਤੋਂ ਚੌਵੀ ਕੁਇੰਟਲ ਦੇ ਇੱਕ ਔਸਤ ਝਾੜ ਨੇ ਅੱਜ ਕੱਲ੍ਹ ਪੰਜਾਬ ਦੇ ਵਿੱਚ।
ਜੀ ਜੀ।
ਤੁਸੀਂ ਉਹਨੂੰ ਐਮ ਐਸ ਪੀ 'ਤੇ ਵੀ ਲਾਓਗੇ ਤਾਂ ਇਹੀ ਪੰਜਾਹ ਪਚਵੰਜਾ ਹਜ਼ਾਰ।
ਜੀ।
ਇਹਦੀ ਜਿਹੜੀ ਹਰੇ ਦੀ ਮਾਰਕੀਟਿੰਗ ਅਸੀਂ ਕਰਦੇ ਹਾਂ ਦੋ ਤਿੰਨ ਮੰਡੀਆਂ ਦੇ ਵਿੱਚ, ਸਾਨੂੰ ਸੱਤਰ ਹਜ਼ਾਰ ਦੇ ਏੜ ਗੇੜ ਹਰੇ ਦੀ ਜਿਹੜੀ ਮਿਲ ਜਾਂਦੇ ਨੇ, ਕਮਾਈ ਹੋ ਜਾਂਦੀ ਹੈ।
ਮਿਲ ਜਾਂਦਾ। ਠੀਕ ਹੈ। ਜਿਹੜਾ ਬੀ ਉਦੋਂ ਬਾਅਦ 'ਚ ਜਿਹੜਾ ਬੀ।
ਉਸ ਉਸ ਤੋਂ ਬਾਅਦ ਅਸੀਂ ਜਿਹੜਾ ਇਹਦਾ ਬੀਜ ਤਿਆਰ ਕਰਦੇ ਹਾਂ, ਉਹ ਦੋ ਤੋਂ ਤਿੰਨ ਕੁਇੰਟਲ ਦੇ ਵਿੱਚ ਨਿਕਲ ਆਉਂਦਾ। ਥੋੜ੍ਹਾ ਜਿਹਾ ਬੀਜ ਦਾ ਇੱਦਾਂ ਵੀ ਥੋੜ੍ਹਾ ਜਿਹਾ ਮੌਸਮ 'ਤੇ ਡਿਪੈਂਡ ਕਰਦਾ।
ਠੀਕ ਹੈ।
ਚੰਗਾ ਮੌਸਮ ਆਏ ਤਾਂ ਤਿੰਨ ਕੁਇੰਟਲ, ਜੇ ਕੁਦਰਤੀ ਕੋਈ ਬਾਰਿਸ਼ ਹੈ ਜਾਂ ਕੁਦਰਤੀ ਆਫਤ ਆ ਜਾਂਦੀ ਹੈ ਤਾਂ ਉਹਦਾ ਝਾੜ ਥੋੜ੍ਹਾ ਜਿਹਾ ਘੱਟ ਜਾਂਦਾ ਹੈ।
ਉਸ ਏਰੀਏ ਦੇ ਵਿੱਚ ਮਤਲਬ ਇਕੱਲਾ ਤੁਸੀਂ ਕਰ ਰਹੇ ਹੋ ਕਿ ਹੋਰ ਲੋਕ ਵੀ ਕਰਦੇ ਆ?
ਨਹੀਂ, ਹੋਰ ਵੀ ਕਰਦੇ ਨੇ ਜੀ, ਹੋਰ ਵੀ ਇਲਾਕੇ ਦੇ ਵਿੱਚ ਮੰਨ ਕੇ ਚੱਲੋ ਉਦਮੀ ਕਿਸਾਨ ਹੈਗੇ ਨੇ, ਉਹ ਕਰਦੇ ਨੇ।
ਅੱਛਾ। ਜੀ।
ਉਹ ਕਿਉਂਕਿ ਤਿੰਨ ਮੰਡੀਆਂ ਨੇ, ਤਿੰਨ ਮੰਡੀਆਂ ਨੂੰ ਸਪਲਾਈ ਮੈਂ ਇਕੱਲਾ ਤਾਂ ਦੇ ਨਹੀਂ ਸਕਦਾ।
ਜੀ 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 ਜੀ।
ਉਹਦੇ ਨਾਲ ਸਾਡੇ ਉੱਥੇ ਨੇੜੇ ਨੇੜੇ ਤਿੰਨ ਚਾਰ ਪੰਜ ਪਿੰਡ ਨੇ ਰਾਜਪੁਰੇ ਦੇ, ਉਹਦੇ ਵਿੱਚ ਮੰਨ ਕੇ ਚੱਲੋ ਤੁਸੀਂ ਕੋਈ ਵੀਹ ਪੱਚੀ ਕੁ ਜ਼ਿਮੀਂਦਾਰ ਹੈਗੇ ਨੇ, ਪਟਿਆਲੇ ਨੂੰ ਵੀ ਸਪਲਾਈ ਕਰਨ ਦੇ ਨੇ, ਰਾਜਪੁਰੇ ਨੂੰ ਵੀ ਅਤੇ ਅੰਬਾਲੇ ਨੂੰ ਵੀ, ਅਤੇ ਅੰਬਾਲਾ ਪਟਿਆਲਾ ਦੇ ਨਾਲ ਵੀ ਛੋਟੇ ਛੋਟੇ ਜ਼ਿਮੀਂਦਾਰ ਇਹ ਕੰਮ ਕਰਦੇ ਪਏ ਨੇ।
ਜੀ ਜੀ। ਉਹ ਜਿਹੜਾ ਹਰਾ ਚਾਰਾ ਤੁਸੀਂ ਉੱਥੇ ਲੈ ਕੇ ਜਾਂਦੇ ਜੇ, ਉਹ ਮਤਲਬ ਇਕੱਲਾ ਉਸ ਏਰੀਏ 'ਚ ਹੀ ਉਹਦਾ ਡਿਸਟਰੀਬਿਊਟ ਹੋ ਜਾਂਦਾ ਕਿ ਬਾਹਰ ਵੀ ਲੈ ਕੇ ਜਾਂਦੇ ਉਹਨੂੰ, ਜਿਹੜੇ ਵਪਾਰੀ ਨੇ ਤੁਹਾਡੇ ਤੋਂ ਲੋਕ ਖਰੀਦਦੇ ਆ?
ਨਹੀਂ, ਵੇਖੋ ਬਾਹਰੋਂ ਤਾਂ ਨਹੀਂ ਆਉਂਦੇ, ਉਹ ਤਾਂ ਸ਼ਹਿਰਾਂ ਦੇ ਵਿੱਚ ਨਾ ਇੱਕ ਟੋਕਾ ਟਾਲਾ ਨੇ, ਇੱਕ ਟੋਕਾ ਟਾਲਾ ਨੇ, ਉਹ ਕੁਤਰ ਕੇ ਵੇਚਦੇ ਨੇ।
ਜੀ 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 ਜੀ। ਠੀਕ ਹੈ।
ਉਸ ਤੋਂ ਬਾਅਦ ਜਿਹੜੇ ਵੱਡੇ ਗਾਵਾਂ ਦੇ ਫਾਰਮ ਨੇ, ਉਹ ਆਪ ਵੀ ਲੈ ਜਾਂਦੇ ਨੇ ਅਤੇ ਜ਼ਿਮੀਂਦਾਰ ਵੀ ਸਪਲਾਈ ਦੇ ਦਿੰਦਾ ਉਹਨਾਂ ਨੂੰ।
ਦੇ ਦਿੰਦਾ।
ਗੁਰਪ੍ਰੀਤ ਸਿੰਘ ਜੀ, ਤੁਸੀਂ ਦੱਸਿਆ ਵੀ ਤੁਹਾਡੀ ਪੁਰਖਾਂ ਤੋਂ ਇਹ ਜਿਹੜੀ ਹੈਗੀ ਆ ਕੰਮ ਤੁਹਾਡਾ ਚੱਲ ਰਿਹਾ ਬਰਸੀਨ ਦਾ, ਬੀਜ ਤਿਆਰ ਕਰਨਾ ਤੇ ਉਹਨੂੰ ਅਗਾਂਹ ਅੱਗੇ ਸੇਲ ਕਰਨਾ।
ਹਾਂਜੀ। ਹਾਂਜੀ। ਹੂੰ।
ਗੁਰਪ੍ਰੀਤ ਜੀ, ਇਹਦੇ ਵਿੱਚ ਕਿੰਨੇ ਕੁ ਕਿਸਮ ਦਾ ਮਤਲਬ ਕੁਆਲਿਟੀ ਵਾਈਜ਼ ਹੈਗਾ, ਬਰਸੀਨ ਦੀਆਂ ਕਿੰਨੀਆਂ ਕੁ ਕਿਸਮਾਂ ਨੇ?
ਕਿਸਮਾਂ ਕਿਸਮਾਂ ਇਹਦੀਆਂ ਚਾਰ ਨੇ ਜੀ ਘੱਟੋ ਘੱਟ, ਜਿਹਦੇ ਵਿੱਚੋਂ ਹੁਣ ਤਾਂ ਨਾਂ ਦੇ ਦਿੱਤੇ ਗਏ ਨੇ।
ਜੀ। ਜੀ। ਜੀ।
ਪਹਿਲਾਂ ਇੱਕ ਆਮ ਪੰਜਾਬੀ ਭਾਸ਼ਾ ਦੇ ਵਿੱਚ ਜੀ ਹਰ ਇੱਕ ਦੇ ਮੂੰਹ ਦੇ ਉੱਤੇ ਹਾੜੂ ਤੇ ਦੇਸੀ ਦੋ ਬੀਜ ਚੜੇ ਸਨ।
ਦੇਸੀ ਦੋ ਹੀ ਹੁੰਦੇ ਸੀ। ਜੀ ਜੀ।
ਯੂਨੀਵਰਸਿਟੀਆਂ ਨੇ ਕੱਢ ਕੱਢ ਕੇ ਥੋੜ੍ਹਾ ਜਿਹਾ ਵੇਰੀਏਸ਼ਨ ਕਰਕੇ ਇਹਨਾਂ ਦੇ ਵਿੱਚ ਇਹਨਾਂ ਦੀ ਵੈਰਾਈਟੀਆਂ ਦੇ ਨਾਂ ਦਿੱਤੇ ਨੇ, ਸੋਧ ਕਰਤੀ।
ਸੋਧ ਕਰਤੀ ਮੈਂ। ਜੀ ਜੀ।
ਉਹਦੇ ਵਿੱਚ ਇੱਕ ਬੀ ਐਲ ਦਸ ਹੈ, ਇੱਕ ਬੀ ਐਲ ਬਿਆਲੀ ਹੈ, ਇੱਕ ਬੀ ਐਲ ਤਰਤਾਲੀ ਹੈ, ਇੱਕ ਪੰਜਾਬ ਨੰਬਰ ਇੱਕ ਹੈ।
ਜੀ। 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 ਅੱਛਾ ਜੀ, ਠੀਕ ਹੈ।
ਤਿੰਨ ਬੀਜ ਨੇ, ਜਿਹਦੇ ਵਿੱਚੋਂ ਬੀ ਐਲ ਦਸ ਜਿਹਨੂੰ ਆਪਾਂ ਪੁਰਾਣਾ ਹਾੜੂ ਕਹਿੰਦੇ ਆ, ਇਹ ਤਾਂ ਉਹ ਹੈ।
ਜੀ। ਜੀ। ਜੀ।
ਜਿਹੜਾ ਪੀ ਬੀ ਵਨ ਹੈ ਉਹ ਦੇਸੀ ਹੈ ਪਿਓਰ।
ਜੀ। ਜੀ।
ਜਿਹੜੀ ਬਿਆਲੀ ਤੇ ਤਰਤਾਲੀ ਵੈਰਾਈਟੀ ਹੈ ਉਹ ਇੱਕ ਸੋਧ ਕੇ ਵੈਰਾਈਟੀ ਬਣਾਈ ਹੈ ਇਹਨਾਂ ਨੇ।
ਜੀ। ਬਿਲਕੁਲ।
ਉਹਦੇ ਵਿੱਚ ਕੀ ਹੈ, ਜਿਹੜਾ ਬੀ ਐਲ ਦਸ ਹੈ ਉਹ ਤਾਂ ਆਮ ਸਾਰੇ ਆਪਣੇ ਪੰਜਾਬ ਦੇ ਵਿੱਚ ਜ਼ਿਮੀਂਦਾਰਾਂ ਨੂੰ ਪਤਾ ਵੀ ਜਿਹੜਾ ਪਿਓਰ ਹਾੜੂ ਹੈ ਉਹ ਹਾੜ ਤੱਕ ਚੱਲਦਾ, ਜਿਹੜਾ ਜ਼ਬਾਨ ਤੇ ਲੋਕਾਂ ਦੇ ਚੜਿਆ ਹੋਇਆ ਹੈ, ਇਹ ਉਹੀ ਬੀਜ ਹੈ।
ਜੀ। ਜੀ। ਜੀ।
ਉਸ ਤੋਂ ਬਾਅਦ ਜਿਹੜਾ ਬਿਆਲੀ ਹੈ ਉਹਦਾ ਥੋੜ੍ਹਾ ਜਿਹਾ ਥੋੜ੍ਹਾ ਹੀ ਫਰਕ ਹੈ, ਦਸ ਪੰਦਰਾਂ ਦਿਨ ਦਾ ਹੈ, ਹਾੜੂ ਦੀ ਕੈਟਾਗਰੀ 'ਚ ਹੈ, ਪਰ ਉਹਦਾ ਹਰੇ ਦਾ ਝਾੜ ਜ਼ਿਆਦਾ ਹੈ।
ਜੀ। ਗੁਰਪ੍ਰੀਤ ਜੀ, ਇਹਨਾਂ ਦੀ ਜਿਹੜੀਆਂ ਤੁਸੀਂ ਕਿਸਮਾਂ ਦੱਸੀਆਂ ਬੀ ਐਲ ਦਸ, ਬੀ ਐਲ ਬਿਆਲੀ ਤੇ ਬੀ ਐਲ ਤਰਤਾਲੀ, ਇਹਨਾਂ ਦਾ ਬੀਜਣ ਦਾ ਵੀ ਸਮਾਂ ਕੁਝ ਅਲੱਗ-ਅਲੱਗ ਹੈ?
ਹਾਂਜੀ। ਨਹੀਂ, ਸਮਾਂ ਸੇਮ ਹੈ ਜੀ, ਸੇਮ ਹੈ।
ਸਮਾਂ ਸੇਮ ਹੈ।
ਇਹ ਜਦੋਂ ਤੁਸੀਂ ਆਮ ਮੰਨ ਕੇ ਚੱਲੋ ਅਕਤੂਬਰ, ਦਸ ਅਕਤੂਬਰ ਤੋਂ ਲੈ ਕੇ ਤੇ ਦਸ ਨਵੰਬਰ ਤੱਕ ਇਹਦੀ ਬਿਜਾਈ ਦਾ ਪਰਫੈਕਟ ਟਾਈਮ ਹੈ।
ਜੀ। ਜੀ।
ਉਸ ਤੋਂ ਬਾਅਦ ਦਸ ਨਵੰਬਰ ਤੋਂ ਬਾਅਦ ਫਿਰ ਇਹਦੀ ਬਿਜਾਈ ਪਿਛੇਤੀ ਹੈ।
ਬਿਲਕੁਲ।
ਉਹਦੇ ਵਿੱਚ ਕੀ ਹੁੰਦਾ, ਜਿਨ੍ਹਾਂ ਨੇ ਡੰਗਰ ਵੱਛਾ ਰੱਖਿਆ ਹੋਇਆ ਉਹ ਤਾਂ ਅਗੇਤੀ ਬਿਜਾਈ ਕਰ ਲੈਂਦੇ ਨੇ, ਉਹਨਾਂ ਨੂੰ ਪੱਠਿਆਂ ਦੀ ਲੋੜ ਹੈ।
ਜੀ। ਜੀ।
ਉਸ ਤੋਂ ਬਾਅਦ ਜਿਨ੍ਹਾਂ ਨੇ ਸੀਡ ਕੱਲਾ ਤਿਆਰ ਕਰਨਾ, ਉਹ ਨਵੰਬਰ ਦਸ ਨਵੰਬਰ ਤੋਂ ਬਾਅਦ ਬਿਜਾਈ ਕਰਦੇ ਨੇ, ਜਿਨ੍ਹਾਂ ਕੱਲਾ ਸੀਡ ਤਿਆਰ ਕਰਨਾ ਹੈ।
ਜੀ। ਬਿਲ ਗੁਰਪ੍ਰੀਤ ਜੀ, ਕੀ ਇਹਦੇ ਨਾਲ ਜਿਨ੍ਹਾਂ ਨੇ ਡੇਅਰੀ ਫਾਰਮ ਹੈ ਜਾਂ ਆਮ ਜਾਨਵਰ ਰੱਖੇ ਹੁੰਦੇ, ਗਾਵਾਂ ਰੱਖੇ ਹੁੰਦੇ, ਗਾਵਾਂ ਦੇ ਫਾਰਮ ਬਣਾਏ ਹੁੰਦੇ, ਇਹਨਾਂ 'ਚ ਕਿਹੜੀ ਇਹੋ ਜਿਹੀ ਕਿਸਮ ਹੈ ਕਿ ਜਿਹਦੇ ਨਾਲ ਦੁੱਧ ਦਾ ਲਾਹਾ ਵੱਧ ਮਿਲ ਸਕੇ?
ਹਾਂਜੀ। ਵੇਖੋ ਜੀ, ਤਿੰਨੇ ਵੈਰਾਈਟੀਆਂ 'ਚ ਦੁੱਧ ਪੂਰਾ ਜੀ, ਇਹਨਾਂ 'ਚ ਕੋਈ ਕਮੀ ਨਹੀਂ।
ਜੀ। ਜੀ।
ਇਹਦੇ ਵਿੱਚ ਇਹੀ ਹੈ ਬਸ ਇੱਕ ਲੌਂਗ ਟਰਮ, ਇੱਕ ਸ਼ਾਰਟ ਟਰਮ।
ਜੀ। ਜੀ।
ਹਰਾ ਵੇਖੋ, ਜਿੰਨਾ ਡੰਗਰ ਰੱਖੇ ਨੇ ਉਹਨਾਂ ਤੇ ਲੌਂਗ ਟਰਮ ਵਾਲਾ ਬਰਸੀਮ ਚਾਹੀਦਾ ਵੀ ਜਦੋਂ ਤੱਕ ਅਗਲੀ ਜਿਹੜੀ ਫਸਲ ਮੱਕੀ ਜਾਂ ਜਵਾਰ ਹੈ ਤਿਆਰ ਨਹੀਂ ਹੁੰਦੀ ਉਦੋਂ ਤੱਕ ਇਹ ਚੱਲਦਾ ਰਹੇ।
ਜੀ। ਬਿਲਕੁਲ ਬਿਲਕੁਲ।
ਕੁਛ ਫਾਰਮਾਂ 'ਤੇ ਇਹ ਹੋ ਜਾਂਦਾ ਵੀ ਸਾਨੂੰ ਝਾੜ ਹਰਾ ਵੱਧ ਚਾਹੀਦਾ, ਝਾੜ ਸਾਨੂੰ ਉਹ ਕੋਈ ਦਿੱਕਤ ਨਹੀਂ, ਕਈਆਂ ਨੇ ਆਲੂ ਉਲੂ ਲਾਏ ਹੁੰਦੇ ਨੇ, ਮੱਕੀ ਤਿਆਰ ਹੋ ਜਾਂਦੀ ਹੈ ਤਾਂ ਉਹ ਬਰਸੀਮ ਦੇ ਝਾੜ ਨੂੰ।
ਜੀ।
ਉਹਦੇ ਵਿੱਚ ਜਿਹੜਾ ਇਹ ਬੀ ਐਲ ਟੈਨ ਹੈ, ਇਹ ਜਨਵਰੀ ਤੇ ਫਰਵਰੀ ਵਿੱਚ ਥੋੜ੍ਹੀ ਜਿਹੀ ਇਹਦੀ ਗਰੋਥ ਰੁਕਦੀ ਹੈ ਤੇ ਚਾਰਾ ਘੱਟ ਨਿਕਲਦਾ ਹੈ।
ਜੀ। ਜੀ।
ਇਹੀ ਬੀਜ ਫਿਰ ਬੀ ਐਲ ਟੈਨ ਜਦੋਂ ਤੁਹਾਡਾ ਮਈ ਦਾ ਮਹੀਨਾ ਆਉਂਦਾ, ਅਪ੍ਰੈਲ ਦਾ, ਕਣਕਾਂ ਦੀ ਕਟਾਈ ਤੋਂ ਉਦੋਂ ਬਾਅਦ ਇਹ ਦੋ ਲੋ ਵੱਧ ਦੇ ਜਾਂਦਾ।
ਜੀ। ਬਿਲਕੁਲ।
ਉਸ ਤੋਂ ਬਾਅਦ ਜਿਹੜਾ ਬੀ ਐਲ ਬਿਆਲੀ ਹੈ ਉਹ ਜਨਵਰੀ ਫਰਵਰੀ ਦੇ ਵਿੱਚ ਉਹਨਾਂ ਦਬਦਾ ਨਹੀਂ, ਉਦੋਂ ਝਾੜ ਜ਼ਿਆਦਾ ਦਿੰਦਾ, ਤਾਂ ਪਿੱਛੇ ਮਈ ਦੇ ਮਹੀਨੇ 'ਚ ਆ ਕੇ ਦਸ ਦਿਨਾਂ ਦਾ ਫਰਕ ਪੈ ਜਾਂਦਾ।
ਜੀ। ਜੀ।
ਝਾੜ ਹਰੇ ਦਾ ਦੋਨਾਂ ਦਾ ਬਰਾਬਰ ਹੈ।
ਜੀ। ਗੁਰਪ੍ਰੀਤ ਜੀ, ਕੀ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹੇ ਨੇ, ਵੱਖ-ਵੱਖ ਅ, ਮੌਸਮ ਵੀ ਹੈਗਾ, ਥੋੜ੍ਹਾ ਬਹੁਤ ਚੇਂਜ ਹੁੰਦਾ, ਜ਼ਮੀਨ ਦਾ ਵੀ ਫਰਕ ਪੈਂਦਾ, ਕਿਹੜੇ-ਕਿਹੜੇ ਏਰੀਏ 'ਚ ਕਿਹੜੀ ਫਸਲ ਬੀਜਣੀ ਜਿਹੜੀ ਜ਼ਿਆਦਾ ਲਾਹੇਵੰਦ ਹੈ?
ਹਾਂਜੀ। ਹੂੰ ਹੂੰ ਹਾਂਜੀ ਹੈਗਾ ਜੀ।
ਵੇਖੋ, ਫਸਲਾਂ ਤੇ ਕਈ ਨੇ ਹੁਣ ਵੱਖੋ ਵੱਖ, ਤੁਹਾਨੂੰ ਵੀ ਪਤਾ ਵੀ ਵੱਖੋ ਵੱਖ ਬੈਲਟਾਂ ਨੇ, ਆਪਣੀ ਨਰਮੇ ਦੀ ਬੈਲਟ ਬਠਿੰਡਾ ਏਰੀਆ ਹੈ।
ਜੀ। ਨਹੀਂ ਜੀ, ਅਮ, ਅ, ਬਰਸੀਮ ਦੀ ਗੱਲ ਕਰ ਰਹੇ।
ਬਰਸੀਮ ਦੀ ਗੱਲ। ਹਾਂ, ਬਰਸੀਮ ਦੀ।
ਜੀ।
ਇਹਦੇ ਵਿੱਚ ਵੇਖੋ, ਬਠਿੰਡਾ ਥੋੜ੍ਹਾ ਜਿਹਾ ਸ਼ੁਰੂ ਤੋਂ ਸਾਰਿਆਂ ਨੂੰ ਪਤਾ ਵੀ ਗਰਮ ਹੈ।
ਜੀ।
ਇੱਧਰ ਤੁਹਾਡਾ ਫਿਰੋਜ਼ਪੁਰ ਆ ਗਿਆ, ਤਰਨਤਾਰਨ ਆ ਗਿਆ, ਅੰਮ੍ਰਿਤਸਰ ਆ ਗਿਆ, ਇਹ ਥੋੜ੍ਹਾ ਜਿਹਾ ਠੰਡਾ ਇਲਾਕਾ ਸ਼ੁਰੂ ਤੋਂ ਦਰਿਆਈ ਏਰੀਆ ਹੋਣ ਕਰਕੇ ਠੰਡਾ ਇਲਾਕਾ ਹੈ।
ਜੀ। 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 ਜੀ।
ਇਹਦੇ ਵਿੱਚ ਤੁਸੀਂ ਬੀ ਐਲ ਦਸ ਬੀਜਦੇ ਹੋ, ਇਹ ਵੀ ਲਾਹੇਵੰਦ ਹੈ।
ਜੀ। ਜੀ।
ਬੀ ਐਲ ਬਿਆਲੀ ਬੀਜਦੇ ਹੋ, ਇਹ ਵੀ ਉਨੇ ਬਰਾਬਰ ਚੱਲੂਗਾ।
ਜੀ।
ਤਰਤਾਲੀ ਬੀਜਦੇ ਹੋ, ਇਹ ਵੀ ਬਰਾਬਰ ਚੱਲੂਗਾ।
ਬਿਲਕੁਲ।
ਇਹਦੀ ਜਿਹੜੀ ਬੀ ਐਲ ਦਸ ਤੇ ਬਿਆਲੀ ਦੀ ਥੋੜ੍ਹੀ ਜਿਹੀ ਫਰਕ ਪੈਂਦਾ, ਉਹ ਗਰਮ ਇਲਾਕੇ 'ਚ ਪੈਂਦਾ, ਜਿੱਥੇ ਰੇਤਲਾ ਵਾਹਨ ਨੇ, ਥੋੜ੍ਹਾ ਜਿਹਾ ਪਾਣੀ ਦੀ ਕਮੀ ਹੈ ਜਾਂ ਪਾਣੀ ਡਾਊਨ ਨੇ, ਉੱਥੇ ਥੋੜ੍ਹਾ ਜਿਹਾ ਇਹ ਬੀ ਐਲ ਬਿਆਲੀ ਥੋੜ੍ਹਾ ਦਸ ਪੰਦਰਾਂ ਦਿਨ ਘੱਟ ਜਾਂਦਾ ਤਾਂ ਦਸ ਥੋੜ੍ਹਾ ਜਿਹਾ ਵੱਧ ਜਾਂਦਾ।
ਜੀ। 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 ਜੀ।
ਗੁਰਪ੍ਰੀਤ, ਜਿਹੜੇ ਇਹ ਮੰਨ ਲਓ ਤੁਸੀਂ ਤਿੰਨ ਕਿਸਮਾਂ ਦੱਸੀਆਂ, ਇਹਨਾਂ ਤਿੰਨਾਂ ਕਿਸਮਾਂ ਨੂੰ ਜਿਹੜੀ ਜਿਹੜੇ ਕਿਸਾਨ ਨੇ ਉਹ ਖੁਰਾਕ ਵੀ ਅਲੱਗ-ਅਲੱਗ ਪਾਉਂਦੇ ਨੇ ਕਿ ਖੁਰਾਕ ਇੱਕੋ ਜਿਹੀ ਇਹਨਾਂ ਦੀ?
ਹਾਂਜੀ। ਨਹੀਂ, ਖੁਰਾਕ ਇੱਕੋ ਹੀ ਹੈ ਜੀ।
ਠੀਕ ਹੈ
ਵੇਖੋ, ਪਾ ਬੀਜਣ ਦਾ ਖੁਰਾਕ ਦਾ ਸਿਸਟਮ ਹੈ, ਕਈ ਤਾਂ ਰੂੜੀ ਖਾਦ ਪਾਉਂਦੇ ਨੇ, ਜਿਨ੍ਹਾਂ ਨੇ ਤਾਂ ਰੂੜੀ ਖਾਦ ਪਾ ਲਈ ਉਹਨਾਂ ਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਕਿਉਂਕਿ ਉਹ ਤੋਂ ਬਾਅਦ ਯੂਰੀਏ ਦੀ ਡੋਜ਼ ਦੇਣੀ ਪੈਂਦੀ ਹੈ ਤਾਂ ਉਹ ਦੇਣੀ ਹੈ।
ਜੀ। ਜੀ ਜੀ ਠੀਕ ਹੈ ਜੀ।
ਜਿਨ੍ਹਾਂ ਕੋਲ ਰੂੜੀ ਖਾਦ ਨਹੀਂ ਹੈ, ਉਹ ਇੱਕ ਗੱਟਾ ਡੀ ਏ ਪੀ, ਦੋ ਸੁਪਰ, ਤਾਂ ਇਹ ਦੇ ਕੇ ਇਹਨੂੰ ਤਿਆਰ ਕਰ ਸਕਦੇ ਨੇ।
ਠੀਕ ਹੈ। ਤੇ ਇੱਕ ਚੀਜ਼ ਦਾ ਹੋਰ ਥੋੜ੍ਹਾ ਜਿਹਾ ਦੱਸੋ ਵੀ ਜਿਵੇਂ ਮੰਨ ਲਓ ਤੁਸੀਂ ਇਹਦੀ ਨਾ ਡੇਟ ਫਿਕਸਡ ਦੱਸੀ ਹੈ ਵੀ ਇੰਨੀ ਤਰੀਕ ਤੱਕ ਜੇ ਬੀਜਿਆ ਜਾਵੇ ਤੇ ਇੰਨਾ ਦਾ ਝਾੜ ਵਧੀਆ, ਜੇ ਮੰਨ ਲਓ ਵੀ ਉਸ ਤਰੀਕ ਤੋਂ ਲੇਟ ਬੀਜਿਆ ਜਾਂਦਾ ਹੈ, ਇਹਦੇ ਝਾੜ ਤੇ ਫਰਕ ਪੈਂਦਾ?
ਹੂੰ ਹਾਂਜੀ। ਹਾਂਜੀ, ਪੈਂਦਾ, ਜ਼ਰੂਰ ਪੈਂਦਾ ਜੀ। ਵੇਖੋ, ਉਹਨਾਂ ਦਿਨਾਂ ਦੇ ਵਿੱਚ ਨਾ ਠੰਡ ਵਧਣੀ ਸ਼ੁਰੂ ਹੋ ਜਾਂਦੀ ਹੈ।
ਜੀ।
ਇਹ ਥੋੜ੍ਹਾ ਟੈਂਪਰੇਚਰ ਇਹਨੂੰ ਅਠਾਈ ਉਨੱਤੀ ਦਾ ਟੈਂਪਰੇਚਰ 'ਤੇ ਜਦੋਂ ਬੀਜਦੀ ਹੈ ਨਾ, ਇਹਦੀ ਗਰੋਥ ਹੋ ਜਾਂਦੀ ਹੈ। ਨਹੀਂ ਤਾਂ ਅੱਗੇ ਠੰਡ ਆ ਜੇ ਤਾਂ ਗਰੋਥ ਰੁਕ ਗਈ, ਤਾਂ ਇਹਨੇ ਫਿਰ ਗਰੋਥ ਨਹੀਂ ਕਰਨੀ। ਤੁਸੀਂ ਜਿੰਨਾ ਮਰਜ਼ੀ ਫਿਰ ਯੂਰੀਆ ਪਾਈ ਜਾਓ ਜਾਂ ਕੁਝ ਵੀ ਪਾਈ ਜਾਓ, ਤਾਂ ਫਿਰ ਉਹ ਝਾੜ ਤਾਂ ਵੇਖੋ ਘਟੂਗਾ।
ਜੀ।
ਇੱਕ ਵਾਰ ਦਾ ਫਰਕ ਪਾ ਗਿਆ, ਘੱਟੋ ਘੱਟ ਵੀ ਸੌ ਕੁਇੰਟਲ ਦਾ ਫਰਕ ਪੈ ਜਾਂਦਾ ਹਰੇ ਦਾ, ਏਕੜ ਦਾ।
ਜੀ। ਗੁਰਪ੍ਰੀਤ ਜੀ, ਜੇ ਤੁਹਾਡੇ ਤੋਂ ਪੰਜਾਬ ਚੋਂ ਕਿਸੇ ਵੀ ਜ਼ਿਲ੍ਹੇ ਚੋਂ ਇਹ ਇਸ ਜਿਹੜੀਆਂ ਕਿਸਮਾਂ ਤੁਸੀਂ ਦੱਸੀਆਂ ਇਹਨਾਂ ਚੋਂ ਬੀਜ ਖਰੀਦਣਾ ਚਾਹਵੇ ਤਾਂ ਤੁਹਾਡੇ ਨਾਲ ਕਿਵੇਂ ਕੰਟੈਕਟ ਕੀਤਾ ਜਾ ਸਕਦਾ?
ਹਾਂਜੀ। ਵੇਖੋ, ਮੇਰੇ ਨਾਲ ਨਾ ਪਿਛਲੇ ਪੰਜ ਛੇ ਸਾਲਾਂ ਤੋਂ ਵੱਖੋ ਵੱਖ ਜ਼ਿਲ੍ਹਿਆਂ ਦੇ ਜ਼ਿਮੀਂਦਾਰ ਜੁੜੇ ਹੋਏ ਨੇ ਅਤੇ ਉਹ ਮੇਰੇ ਤੋਂ ਬੀਜ ਮੰਗਵਾਉਂਦੇ ਰਹਿੰਦੇ ਨੇ ਆਪੋ ਆਪਣੇ ਸੋਰਸ ਦੇ ਹਿਸਾਬ ਨਾਲ।
ਜੀ। ਜੀ।
ਕਿਸੇ ਦਾ ਕੋਈ ਗਿਆ ਹੁੰਦਾ ਉਸ ਏਰੀਏ 'ਚ, ਮੇਰੇ ਵਾਲੇ ਏਰੀਏ ਦੇ ਵਿੱਚ, ਤਾਂ ਮੰਗਾ ਲੈਂਦੇ ਨੇ, ਤਾਂ ਟਰਾਂਸਪੋਰਟ ਵੀ ਕਰ ਦਈਦਾ, ਕੋਰੀਅਰ ਵੀ ਕਰ ਦਈਦਾ।
ਜੀ। ਜੀ।
ਜਿਵੇਂ ਕੋਈ ਮੰਗਾਏ, ਆਰਡਰ ਦਏ ਤਾਂ ਅਸੀਂ ਉਹ ਕਰ ਦਿੰਦੇ ਹਾਂ। ਤਾਂ ਖਾਸ ਕਰਕੇ ਤੁਹਾਡਾ ਫਿਰੋਜ਼ਪੁਰ ਜ਼ਿਲ੍ਹੇ ਤਾਂ ਸਾਡਾ ਹੁੰਦਾ ਹੀ ਰਹਿੰਦਾ।
ਨਹੀਂ, ਤੁਸੀਂ ਕੋਈ ਆਪਦਾ ਨੰਬਰ ਵਗੈਰਾ ਜੇ ਕੋਈ ਅ, ਮਤਲਬ ਸਰੋਤਿਆਂ ਨੂੰ ਦੱਸ ਦਿਓ, ਜੇ ਕੋਈ ਤੁਹਾਡੇ ਨਾਲ ਪਹੁੰਚ ਕਰਨਾ ਚਾਹੇ ਨੰਬਰ ਤੇ ਕਰ ਲਓ, ਤੇ ਕੋਰੀਅਰ ਤੁਸੀਂ ਕਰ ਸਕਦੇ ਹੋ ਇੱਥੋਂ, ਤਾਂ ਆਪਣਾ ਨੰਬਰ ਪਲੀਜ਼ ਦੱਸ ਦਿਓ।
ਹਾਂਜੀ, ਕਰ ਸਕਦੇ ਹਾਂ ਜੀ। ਹਾਂਜੀ, ਸਾਡਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਅੱਸੀ ਇਕਹੱਤਰ ਛੇ ਸੌ ਤੇਤੀ।
ਅੱਛਾ, ਇੱਕ ਚੀਜ਼ ਹੋਰ ਦੱਸੋ, ਚਲੋ ਤੁਸੀਂ ਨੰਬਰ ਤਾਂ ਦੱਸਤਾ ਕਿ ਇਹ ਜਿਹੜੀ ਇਹਦੀ ਸਰਕਾਰੀ ਖਰੀਦ ਵੀ ਤੁਸੀਂ ਸਰਕਾਰ ਨੂੰ ਵੀ ਦਿੰਦੇ ਹੋ, ਜਿਹੜਾ ਆਮ ਅਸੀਂ ਵੇਖਦੇ ਹਾਂ ਸੀਡ ਵਿਭਾਗ ਹੈ ਜਾਂ ਉਹ ਵੇਚਦਾ ਹੈ ਜਾਂ ਕੋਈ ਦੁਕਾਨਾਂ ਤੇ ਵੇਚਦਾ ਹੈ, ਇਹ ਮਤਲਬ ਜਿਵੇਂ ਤੁਸੀਂ ਤਾਂ ਕਹਿਤਾ ਵੀ ਅਸੀਂ ਕਿਸਾਨਾਂ ਨੂੰ ਸਿੱਧੇ ਤੌਰ ਤੇ ਤੁਹਾਡੇ ਤੋਂ ਕਿਸਾਨ ਖਰੀਦ ਲੈਂਦੇ ਆ, ਇਹ ਤੁਸੀਂ ਹੁਣ ਸਰਕਾਰ ਨੂੰ ਵੀ ਤਿਆਰ ਕਰਕੇ ਦਿੰਦੇ ਹੋ ਇਹਦੇ ਵਿੱਚੋਂ ਕੋਈ?
ਹਾਂ ਹਾਂਜੀ ਹਾਂਜੀ ਖਰੀਦ। ਹਾਂਜੀ, ਇਹਦੇ ਵਿੱਚ ਕੀ ਹੈ ਜੀ, ਵੇਖੋ, ਅਸੀਂ ਯੂਨੀਵਰਸਿਟੀ ਨੂੰ ਵੀ ਸਪਲਾਈ ਦੇਈਦੀ ਹੈ।
ਠੀਕ ਹੈ।
ਉਹਨਾਂ ਦੇ ਇੱਕ ਟੈਂਡਰ ਬੇਸ ਪਾਲਿਸੀ ਹੁੰਦੀ ਹੈ, ਉਹਦੇ ਵਿੱਚ ਅਸੀਂ ਅਪਲਾਈ ਕਰਦੇ ਹਾਂ, ਸਾਨੂੰ ਉਹ ਮਿਲਦਾ, ਉਹ ਜਿੰਨਾ ਕੰਟਰੈਕਟ ਸਾਨੂੰ ਦਿੰਦੇ ਨੇ ਸਾਨੂੰ ਰੇਟ 'ਤੇ ਮਿਲ ਜਾਂਦਾ, ਤਾਂ ਅਸੀਂ ਬੀਜ ਤਿਆਰ ਕਰਕੇ ਉਹਨਾਂ ਦਾ ਹੀ ਸਾਨੂੰ ਉਹ ਫਾਊਂਡੇਸ਼ਨ ਸੀਡ ਦਿੰਦੇ ਨੇ, ਅਸੀਂ ਸਰਟੀਫਾਈਡ ਕਰਕੇ ਉਹਨਾਂ ਨੂੰ ਦੇ ਦਿੰਦੇ ਹਾਂ।
ਜੀ। ਨਹੀਂ, ਉਹਦੇ ਨਾਲ ਫਿਰ ਜਿਹੜਾ ਤੇ ਤੁਸੀਂ ਨਿੱਜੀ ਤੌਰ ਤੇ ਵੇਚਦੇ ਹੋ, ਹਾਂਜੀ, ਉਹਦਾ ਜ਼ਿਆਦਾ ਬੈਨੀਫਿਟ ਹੈ ਕਿ ਸਰਕਾਰ ਨੂੰ ਦੇਣ ਜ਼ਿਆਦਾ ਬੈਨੀਫਿਟ ਹੈ?
ਹਾਂਜੀ ਹਾਂਜੀ। ਵੇਖੋ ਜੀ, ਦੋਨਾਂ 'ਚ ਹੀ ਬੈਨੀਫਿਟ ਹੈ।
ਉਹ ਰੇਟ ਬਰਾਬਰ ਮਿਲਦਾ?
ਹਾਂ, ਬਰਾਬਰ ਮਿਲਦਾ।
ਠੀਕ ਹੈ। ਹੁਣ ਇਹ ਕੋਈ ਤੁਹਾਡੀ ਜਿਵੇਂ ਤੁਸੀਂ ਸਰਕਾਰ ਨੂੰ ਕੋਈ ਦਿੱਤਾ, ਸਰਕਾਰ ਫਿਰ ਤੁਹਾਨੂੰ ਰਜਿਸਟਰਡ ਫਰਮ ਦੇ ਥਰੂ ਤੁਹਾਡੇ ਤੋਂ ਖਰੀਦਦੀ ਹੋਵੇਗੀ ਨਾ?
ਨਹੀਂ, ਉਹਦੇ ਵਿੱਚ ਵੇਖੋ ਜੀ ਕੰਟਰੈਕਟ ਹੁੰਦਾ ਹੈ, ਜਿਹੜੇ ਕਿਸਾਨ ਮਤਲਬ ਕਿ ਗਾਂਹ ਵਧੂ ਕਿਸਾਨ, ਜਿਹੜੇ ਏਰੀਏ 'ਚ ਖੇਤੀ ਇਹਦੀ ਜ਼ਿਆਦਾ ਹੁੰਦੀ ਹੈ ਬਰਸੀਮ ਦੀ, ਉਹਦੇ ਵਿੱਚ ਕੀ ਹੁੰਦਾ ਵੀ ਅਪਲਾਈ ਕਰੋ ਤੁਸੀਂ, ਅਸੀਂ ਅਪਲਾਈ ਕਰ ਦਿੰਦੇ ਹਾਂ, ਟੈਂਡਰ ਬੇਸ ਪਾਲਿਸੀ ਹੁੰਦੀ ਹੈ, ਤਾਂ ਅਸੀਂ ਇੱਕ ਪਿੰਡ ਦੇ ਨੰਬਰਦਾਰ ਤੋਂ ਲਿਖਾ ਕੇ ਦੇ ਦਈਦਾ ਉਹਨਾਂ ਨੂੰ ਵੀ ਇੰਨਾ ਇੰਨਾ ਸਮਾਂ ਸਾਨੂੰ ਕੰਮ ਕਰਦੇ ਨੂੰ ਹੋ ਗਿਆ, ਤਾਂ ਯੂਨੀਵਰਸਿਟੀ ਉਹ 'ਤੇ ਵਿਸ਼ਵਾਸ ਕਰਦੀ ਹੈ ਤਾਂ ਸਾਨੂੰ ਗ੍ਰਾਂਟ ਕਰ ਦਿੰਦੀ ਹੈ, ਘੱਟੋ ਘੱਟ ਜੋ ਉਹਨਾਂ ਦਾ ਚਾਲੀ ਏਕੜ ਦਾ ਕਰਾਉਣਾ ਹੈ ਜਾਂ ਪੰਜਾਹ ਏਕੜ ਦਾ ਕਰਾਉਣਾ ਹੈ।
ਜੀ।
ਤਾਂ ਉਹ ਜਦੋਂ ਅਸੀਂ ਬਿਜਾਈ ਕਰਦੇ ਹਾਂ, ਬਿਜਾਈ ਕਰਕੇ ਉਹਨੂੰ ਸਾਫ਼ ਕਰਕੇ ਤਾਂ ਅਸੀਂ ਵਾਪਸ ਯੂਨੀਵਰਸਿਟੀ ਨੂੰ ਬੀਜ ਦਈਦਾ, ਤਾਂ ਇਹੀ ਉਹਦੇ 'ਚ ਹੈ।
ਗੁਰਪ੍ਰੀਤ ਜੀ, ਜੇ ਕੋਈ ਵੀ ਜ਼ਿਮੀਂਦਾਰ ਕਿਸਾਨ ਤੁਹਾਡੇ ਤੋਂ ਇਸ ਪ੍ਰਤੀ ਕੋਈ ਜਾਣਕਾਰੀ ਲੈਣਾ ਚਾਹੁੰਦਾ ਹੋਵੇ ਤੇ ਕੀ ਤੁਸੀਂ ਮਤਲਬ ਉਹਨਾਂ ਨੂੰ ਦੱਸ ਸਕਦੇ ਹੋ?
ਹੂੰ। ਹਾਂਜੀ ਹਾਂਜੀ, ਵੇਖੋ ਜੀ, ਆਹ ਤੁਸੀਂ ਇੰਟਰਵਿਊ ਮੇਰਾ ਕਰਨ ਦੇ ਹੋ, ਇਹ 'ਚ ਕੋਈ ਲੁਕਾ ਕੇ ਤਾਂ ਗੱਲਾਂ ਕਰਦੇ ਨਹੀਂ ਪਏ ਆਪਾਂ।
ਜੀ। ਬਿਲਕੁਲ ਬਿਲਕੁਲ।
ਮੇਰੇ ਨਾਲ ਫੋਨ ਨੰਬਰ ਮੇਰਾ ਪਹਿਲੇ ਮੈਂ ਫੇਸਬੁੱਕ ਤੋਂ ਥੋੜ੍ਹਾ ਜਿਹਾ ਹੈਗਾ, ਮੇਰਾ ਨੰਬਰ ਐਕਟਿਵ ਹੈ, ਅਤੇ ਮੇਰੇ ਬਹੁਤ ਫੋਨ ਆਉਂਦੇ ਨੇ, ਲੋਕਾਂ ਦੀ ਜਿਹੜੀ ਸਮੱਸਿਆ ਉਹਨੂੰ ਹੱਲ ਕਰੀਦਾ।
ਜੀ। ਜੀ।
ਵੇਖੋ, ਜਿਨ੍ਹਾਂ ਨੂੰ ਬੀਜ ਨਹੀਂ ਚੰਗਾ ਮਿਲਦਾ, ਜਦੋਂ ਅਸੀਂ ਉਹਨਾਂ ਨੂੰ ਦਿੰਦੇ ਹਾਂ, ਸਮੱਸਿਆ ਹੱਲ ਹੁੰਦੀ ਹੈ, ਆਟੋਮੈਟਿਕਲੀ ਸਾਡੇ ਨਾਲ ਜੁੜਦੇ ਨੇ, ਅਸੀਂ ਉਹਨਾਂ ਨੂੰ ਸਲਾਹ ਦੇਈਦੇ ਬਿਜਾਈ ਇੱਦਾਂ ਕਰੋ।
ਜੀ।
ਬਹੁਤ ਸਾਨੂੰ ਪੰਜਾਬ 'ਚ ਫੋਨ ਆਉਂਦੇ ਨੇ।
ਨਹੀਂ, ਇੱਕ ਚੀਜ਼ ਦਾ ਮੈਂ ਤੁਹਾਨੂੰ ਜਾਂਦੇ ਜਾਂਦੇ ਜ਼ਰੂਰ ਇਹ ਗੱਲ ਪੁੱਛਾਂਗਾ ਵੀ ਕਈ ਨਾ ਅੱਜ ਕੱਲ੍ਹ ਕਿਸਾਨ ਪੜ੍ਹਿਆ ਲਿਖਿਆ ਦੌਰ ਜ਼ਿਆਦਾ ਚੱਲ ਰਿਹਾ ਹੈ, ਤੇ ਜਿਹੜੀ ਮੈਂ ਤੁਹਾਨੂੰ ਗੱਲ ਸਾਰੀ ਕਰੋ ਪੁੱਛਣੀ ਚਾਹੁੰਦਾ ਸਾਂ ਕਿ ਜੇ ਮੰਨ ਲਓ ਅੱਜ ਕੱਲ੍ਹ ਇੱਕ ਚੀਜ਼ ਬ੍ਰਾਂਡਡ ਹੁੰਦੀ ਜਾਂਦੀ ਹੈ, ਹਰ ਬੰਦਾ ਚਾਹੁੰਦਾ ਹੈ ਵੀ ਜਿਹੜੀ ਕੋਈ ਅਸੀਂ ਬੀਜ ਖਰੀਦ ਰਹੇ ਹਾਂ ਫਰਮ ਕਿਹੜੀ ਹੈ, ਤੁਸੀਂ ਕੋਈ ਆਪਦੀ ਫਰਮ ਰਜਿਸਟਰਡ ਕਰਵਾਈ ਹੈ ਜਾਂ ਕਰਵਾ ਰਹੇ ਹੋ ਜਾਂ ਕਿਵੇਂ ਉਹਦਾ ਮਤਲਬ ਜੇ ਕੱਲ੍ਹ ਕੁਦਰਤ ਨੂੰ ਤੁਹਾਨੂੰ ਲੋੜ ਪੈਂਦੀ ਹੈ ਜਾਂ ਕਿਸਾਨਾਂ ਕਿਸਾਨ ਇਹ ਗੱਲ ਪੁੱਛ ਲੈਂਦੇ ਆ ਵੀ ਗੁਰਪ੍ਰੀਤ ਸਿੰਘ ਜੀ ਤੁਸੀਂ ਕਿਸ ਫਰਮ ਦੇ ਥਰੂ ਇਹ ਵੇਚ ਰਹੇ ਹੋ, ਤੇ ਤੁਸੀਂ ਉਹ ਕਿਉਂਕਿ ਫਰਮ ਜਿਹੜੀ ਰਜਿਸਟਰਡ ਹੋਣੀ ਆ ਉਹ ਇੱਕ ਬੜੀ ਵੱਡੀ ਗੱਲ, ਕਿਉਂਕਿ ਉਹ ਸਰਕਾਰ ਦੇ ਸਾਰੇ ਜਿਹੜਾ ਸੰਵਿਧਾਨ ਉਹਦੇ ਦਾਇਰੇ 'ਚ ਆ ਜਾਂਦੀ ਹੈ।
ਹਾਂਜੀ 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 ਸਾਡਾ ਹਾਂਜੀ। ਹੂੰ। ਹਾਂ, ਦਾਇਰੇ 'ਚ ਹੈ ਜੀ।
ਹਾਂਜੀ, ਵੀ ਕਿਸੇ ਨੂੰ ਉਸ ਗੱਲ ਤੇ ਕੋਈ ਡਾਊਟ ਜਾਂ ਸ਼ੱਕ ਨਹੀਂ ਰਹਿੰਦਾ, ਕੋਈ ਭੁਲੇਖਾ ਨਹੀਂ ਰਹਿੰਦਾ ਕਿਸੇ ਗੱਲ ਦਾ, ਮਨ 'ਚ ਜਿਹੜਾ ਮਤਲਬ ਉਹ ਨਹੀਂ ਗੱਲ ਰਹਿੰਦੀ ਵੀ ਅਸੀਂ ਆਹ ਬੀਜ ਖਰੀਦ ਰਹੇ ਹਾਂ ਤੇ ਪਤਾ ਨਹੀਂ ਇਹ ਸਹੀ ਹੈ ਕਿ ਨਹੀਂ ਹੈ।
ਹੂੰ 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 ਹੂੰ। ਸਹੀ ਹੈ ਜਾਂ ਨਹੀਂ ਹੈ।
ਵਿਰਕ ਸਾਹਿਬ, ਤੁਹਾਡੀ ਗੱਲ ਜਿਵੇਂ ਕਿ ਪਿੱਛੇ ਅ, ਨਰਮੇ ਵਾਲੀ ਫਸਲ, ਨਰਮਾ ਦਾ ਕਿੱਡਾ ਮਹਿੰਗਾ ਬੀਜ ਉਹਨਾਂ ਨੇ ਲੈ ਕੇ ਬੀਜਿਆ ਤੇ ਉਧਰੋਂ ਗੁਲਾਬੀ ਸੁੰਡੀ ਪੈ ਗਈ, ਕੁਝ ਬੀਜ ਵਿੱਚੋਂ ਜਾਲੀ ਨਿਕਲ ਗਏ।
ਨਰਮੇ ਵਾਲੀ ਫਸਲ, ਹਾਂ ਹਾਂ ਹਾਂ, ਬੀਜਿਆ
ਕੀ ਉਹਨਾਂ ਦਾ ਮਤਲਬ ਕਿਸੇ ਕਿਸਾਨ ਨਾਲ ਐਵੇਂ ਧੋਖਾ ਨਾ ਹੋਵੇ, ਉਹਦਾ ਇਹ ਮਤਲਬ।
ਨਿਕਲ ਗਏ ਨਾ ਹੋਵੇ। ਆ ਪਿੱਛੇ ਜੇ ਝੋਨੇ ਦੇ ਬੀਜ ਦਾ ਵੀ ਬੜਾ ਰੌਲਾ ਪਿਆ, ਉਹ ਵੀ ਜਾਲੀ ਨਿਕਲਿਆ, ਬੜੇ ਕਿਸਾਨਾਂ ਨਾਲ ਧੋਖਾ ਹੋਇਆ।
ਜੀ। ਜੀ।
ਮੇਰਾ ਕਹਿਣ ਦਾ ਮਤਲਬ ਜਦੋਂ ਫਰਮ ਰਜਿਸਟਰਡ ਹੋ ਜਾਂਦੀ ਹੈ ਤੇ ਫਿਰ ਜਿਹੜਾ ਕੋਈ ਵੀ ਵਿਕਰੇਤਾ ਹੈ ਨਾ, ਕੋਈ ਉਹਦਾ ਸਮਾਨ ਵੇਚਦਾ ਤੇ ਉਹਨੂੰ ਇਹ ਡਰ ਹੁੰਦਾ ਵੀ ਮੈਂ ਕਾਨੂੰਨ ਦੇ ਦਾਇਰੇ ਹੇਠ ਹਾਂ।
ਜੀ।
ਇਸ ਤਰ੍ਹਾਂ ਦਾ ਫਿਰ ਤੁਹਾਡਾ ਵੀ ਕੋਈ ਚੱਲ ਰਿਹਾ ਹੈ ਜੀ?
ਹਾਂਜੀ, ਅਸੀਂ ਆਪਣੀ ਫਰਮ ਰਜਿਸਟਰ ਕਰਦੇ ਪਏ ਹਾਂ, ਹੋ ਹੀ ਗਈ ਹੈ।
ਜੀ। ਜੀ।
ਉਹਦੇ ਵਿੱਚ ਥੋੜ੍ਹਾ ਜਿਹਾ ਨਾ ਫਰਮ ਰਜਿਸਟਰ ਕਰਨ ਤੋਂ ਬਾਅਦ ਪ੍ਰੋਸੈਸ ਹੁੰਦਾ, ਕਿਉਂਕਿ ਸਰਕਾਰ ਦਾ ਰੋਲ ਵਿੱਚ ਫਿਰ ਆ ਜਾਂਦਾ।
ਜੀ। ਬਿਲਕੁਲ।
ਉਹਦੇ ਵਿੱਚ ਅਸੀਂ ਸ਼ੁਰੂ ਤੋਂ ਪਹਿਲਾਂ, ਜਿਵੇਂ ਹੁਣ ਤੁਹਾਨੂੰ ਬਰਸੀਮ ਦੇ ਬੀਜ ਦੀ ਗੱਲ ਕੀਤੀ ਹੈ ਜਾਂ ਕਣਕ ਦੇ ਕਰ ਅਸੀਂ ਕੰਮ ਕਰਾਂਗੇ, ਅੱਗੋਂ ਪੈਕਿੰਗ 'ਤੇ ਕੰਮ ਸ਼ੁਰੂ ਕਰਨ ਲੱਗੇ ਹਾਂ।
ਜੀ। ਜੀ। ਜੀ।
ਅਸੀਂ ਪਹਿਲਾਂ ਯੂਨੀਵਰਸਿਟੀ ਤੋਂ ਹੀ ਬਰੀਡਰ ਬਿੱਲ ਉਹ ਬੀਜ ਕਢਾ ਕੇ ਪੱਕੇ ਬਿੱਲਾਂ ਦੇ, ਤਾਂ ਅਸੀਂ ਉਹਦੀ ਤਿਆਰ ਕਰਾਂਗੇ।
ਜੀ। ਜੀ। ਤਿਆਰ।
ਬਰੀਡਰ ਤੋਂ ਫਾਊਂਡੇਸ਼ਨ ਤਿਆਰ ਹੋ ਜਾਊਗਾ, ਫਾਊਂਡੇਸ਼ਨ ਤੋਂ ਅੱਗੇ ਅਸੀਂ ਸਰਟੀਫਾਈਡ ਤਿਆਰ ਕਰ ਦੇਣਾ, ਸਰਟੀਫਾਈਡ ਜਿਹੜਾ ਉਹ ਕਿਸਾਨਾਂ ਨੂੰ ਮਿਲੇਗਾ।
ਜੀ ਜੀ। ਵੈਰੀ। ਜੀ।
ਹੁਣ ਤੁਸੀਂ ਵੇਖੋ, ਇਹਦੇ ਵਿੱਚ ਇੱਕ ਏਜੰਸੀ ਹੈ, ਸੀਡ ਸਰਟੀਫਿਕੇਸ਼ਨ ਅਥਾਰਟੀ ਹੈ।
ਜੀ ਜੀ।
ਜਦੋਂ ਅਸੀਂ ਇਹਦੀ ਬਿਜਾਈ ਕਰਾਂਗੇ ਖੇਤਾਂ ਦੇ ਵਿੱਚ, ਉਹ ਉਹਨਾਂ ਦੀ ਨਿਗਰਾਨੀ ਹੇਠ ਹੋਏਗਾ।
ਬਿਲਕੁਲ।
ਅਸੀਂ ਬਿਜਾਈ ਕੀਤੀ, ਏਰੀਆ ਆਪਣਾ ਰਜਿਸਟਰ ਕੀਤਾ, ਉਹਨਾਂ ਕੋਲ ਮੇਲ ਚਲੀ ਜਾਣੀ ਹੈ, ਉਹਨਾਂ ਨੇ ਸਾਡੇ ਕੋਲ ਆਉਣਾ ਜਦੋਂ ਇਹ ਫਲਾਵਰਿੰਗ ਸਟੇਜ ਤੇ ਆ ਗਿਆ। ਉਹਨਾਂ ਨੇ ਫਿਰ ਆ ਕੇ ਵੈਰੀਫਾਈ ਕਰਨਾ ਵੀ ਇਹ ਬੀ ਐਲ ਦਸ ਹੈ, ਬਿਆਲੀ ਹੈ ਤਾਂ ਬੀ ਐਲ ਤਰਤਾਲੀ ਹੈ।
ਮਤਲਬ ਸਰਟੀਫਿਕੇਟ ਦੇਣਗੇ ਉਸ ਗੱਲ ਦਾ।
ਹਾਂ, ਉਹ ਉਸ ਚੀਜ਼ ਦੀ ਉਹ ਸਰਟੀਫਿਕੇਸ਼ਨ ਦੇਣਗੇ।
ਹੂੰ।
ਤਾਂ ਉਹਦੇ ਵਿੱਚ ਸਾਨੂੰ ਇੱਕ ਜਿਹੜੇ ਤੁਸੀਂ ਆਮ ਦੇਖਦੇ ਹੋ ਉਹਨਾਂ ਥੈਲੀਆਂ ਦੇ ਉੱਤੇ ਟੈਗ ਲੱਗੇ ਹੁੰਦੇ ਨੇ, ਉਹ ਸਰਟੀਫਾਈਡ ਟੈਗ ਸਾਨੂੰ ਜਾਰੀ ਹੋਣਗੇ।
ਜੀ।
ਫਿਰ ਅਸੀਂ ਉਹੀ ਵੀ ਉਹਨਾਂ 'ਚ ਪਾ ਕੇ, ਟੈਗ ਲਾ ਕੇ, ਤਾਂ ਫਿਰ ਅਸੀਂ ਆਮ ਮਾਰਕੀਟ ਦੇ ਵਿੱਚ।
ਮਤਲਬ ਪੂਰ ਜਿਹੜੀ ਉਸ ਜਿਹੜੀ ਫਰਮ ਤੁਹਾਡੀ ਹੋਵੇਗੀ, ਉਹਦਾ ਨਾਂ ਦੇ ਬਕਾਇਦਾ ਬੈਨਰ ਰੇਟ ਹੋਵੇਗਾ।
ਹਾਂ, ਬੈਨਰ ਰੇਟ ਹੋਏਗਾ।
ਅੱਛਾ, ਇੱਕ ਚੀਜ਼ ਹੋਰ ਦੱਸੋ ਵੀ ਹੁਣ ਤੁਸੀਂ ਜਿਹੜਾ ਆਉਣ ਵਾਲੇ ਸਮੇਂ ਦਾ ਕੀ ਟਾਰਗੇਟ ਰੱਖਿਆ, ਕਿੰਨੇ ਕੁ ਏਕੜ 'ਚ ਤੁਸੀਂ ਇਹਨੂੰ ਤਿਆਰ ਕਰਨਾ ਹੈ? ਕਿਉਂਕਿ ਅਖੀਰਲਾ ਸਵਾਲ ਹੀ ਹੈ, ਆਪਾਂ ਲੰਮਾ ਨਾ ਜ਼ਿਆਦਾ ਕਰੀਏ, ਕਿ ਕਿੰਨੇ ਏਕੜ 'ਚ ਇਹਨੂੰ ਤੁਸੀਂ ਤਿਆਰ ਕਰ ਰਹੇ ਹੋ?
ਹੂੰ ਹੂੰ
ਤੁਸੀਂ ਕੀ ਚਾਹੁੰਦੇ ਹੋ, ਪੰਜਾਬ ਦੇ ਜਾਂ ਹਰਿਆਣਾ ਦੇ, ਕਿੱਥੇ ਕਿੱਥੇ ਤੱਕ ਤੁਹਾਡਾ ਤੁਹਾਡੀ ਸੋਚ ਦਾ ਦਾਇਰਾ ਵੀ ਅਸੀਂ ਉੱਥੇ ਤੱਕ ਇਹ ਬੀਜ ਨੂੰ ਪਹੁੰਚਾਈਏ? ਅਗਾਂਹ ਆਉਣ ਵਾਲਾ ਤੁਹਾਡਾ ਫਿਊਚਰ ਪਲਾਨ ਕੀ ਹੈ?
ਵੇਖੋ ਜੀ, ਹੁਣ ਅਸੀਂ ਫਰਮ ਰਜਿਸਟਰ ਕਰਨ ਦਾ ਮਕਸਦ ਹੀ ਇਹੀ ਸੀ, ਕਿਉਂਕਿ ਵੇਖੋ ਜਿੰਨੇ ਕੁ ਮੇਰੇ ਉਹਦੇ ਵਿੱਚ farmer ਗਰੁੱਪ ਦੇ ਵਿੱਚ ਮੈਂ farmer ਹੈਗੇ ਨੇ, ਮੈਂ ਤਾਂ ਉਹਨਾਂ ਤੱਕ ਸੀਮਿਤ ਹਾਂ।
ਜੀ।
ਜੀ।
ਉਹਨਾਂ ਨੇ ਅੱਗੋਂ ਦੱਸਣਾ, ਮੇਰੇ ਤੋਂ ਵਿਸ਼ਵਾਸ ਤੇ ਵੀ ਲੈ ਜਾਣਾ, ਤਿਆਰ ਕਰਨਾ।
ਜੀ।
ਕੀ ਹੁੰਦਾ ਹੁਣ ਮਾਰਕੀਟ ਦੇ ਵਿੱਚ ਵੇਖੋ, ਵੱਖੋ ਵੱਖ ਜ਼ਿਲ੍ਹੇ ਨੇ, ਹਰ ਇੱਕ ਜ਼ਿਲ੍ਹੇ 'ਚ ਅਗਲਾ ਆਪਣੇ ਸ਼ਹਿਰ ਦੇ ਵਿੱਚ ਡਿਲੀਵਰੀ ਮੰਗਦਾ ਵੀ ਸਾਨੂੰ ਇੱਥੇ ਮਿਲੇ।
ਜੀ। ਜੀ।
ਇਸ ਕਰਕੇ ਫਰਮ ਰਜਿਸਟਰ ਕੀਤੀ ਹੈ, ਅਸੀਂ ਬੀਜ ਤਿਆਰ ਕਰਦੇ ਪਏ ਹਾਂ। ਅਸੀਂ ਇਹਦਾ ਰਕਬਾ ਹੁਣ ਵਧਾਉਣਾ ਸ਼ੁਰੂ ਕੀਤਾ।
ਜੀ।
ਅਸੀਂ ਰਕਬਾ ਵਧਾਉਂਦੇ ਡੇਢ ਸੌ ਏਕੜ ਤੱਕ ਲੈ ਗਏ ਹਾਂ ਹਰੇ ਦਾ।
ਜੀ।
ਤਾਂ ਜਦੋਂ ਪੈਕਿੰਗ ਤੇ ਮਾਲ ਅਸੀਂ ਤਿਆਰ ਕਰ ਲਿਆ, ਵੇਖੋ ਤੁਹਾਡਾ ਜ਼ਿਲ੍ਹਾ ਫਿਰੋਜ਼ਪੁਰ, ਅੰਮ੍ਰਿਤਸਰ, ਵੱਖੋ ਵੱਖ ਦੁਕਾਨਾਂ ਦੁਕਾਨਦਾਰਾਂ ਨਾਲ ਅਸੀਂ ਕੰਟਰੈਕਟ ਕਰਾਂਗੇ, ਡਿਸਟ੍ਰੀਬਿਊਟਰ ਬਣਾਵਾਂਗੇ ਆਪਣੇ, ਉਹਨਾਂ ਨੂੰ ਮਾਲ ਦਿਆਂਗੇ।
ਜੀ। ਜੀ।
ਵੇਖੋ farmer ਤਾਂ ਜੁੜੇ ਹੋਏ ਨੇ, ਸਾਨੂੰ ਜਾਣਦੇ ਨੇ ਵੀ ਇਹਨਾਂ ਕੋਲ ਚੰਗੀ ਵੈਰਾਈਟੀ ਹੈ।
ਜੀ।
ਫਿਰ ਇੱਕ ਸਾਡੀ ਫਰਮ ਦਾ ਨਾਂ ਆ ਜਾਊਗਾ ਜਦੋਂ, ਤਾਂ ਸਾਡੇ ਤੇ ਵਿਸ਼ਵਾਸ ਕਰਕੇ ਸਾਡੀ ਫਰਮ ਤੋਂ ਬੀਜ ਲੈਣਾ ਸ਼ੁਰੂ ਕਰ ਦੇਣਗੇ।
ਬਿਲਕੁਲ। ਜੀ।
ਤਾਂ ਅਸੀਂ ਇਹਨੂੰ ਹੌਲੀ ਹੌਲੀ ਹੁਣ ਪਹਿਲਾਂ ਤਾਂ ਆਪਣੇ ਪੰਜਾਬ ਦੇ ਹਰੇਕ ਜ਼ਿਲ੍ਹੇ 'ਚ ਪਹੁੰਚ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਫਿਰ ਬਾਅਦ ਹਰਿਆਣੇ ਦੀ, ਫਿਰ ਵੇਖੋ ਅੱਗੇ ਤਾਂ ਜਿੰਨਾ ਦਾਇਰਾ ਤੁਸੀਂ, ਉਹ ਤੁਹਾਡੀ ਹਿੰਮਤ ਹੈ ਕਿੰਨਾ ਕੁ ਤੁਸੀਂ ਵਧਾ ਸਕਦੇ ਹੋ।
ਜੀ। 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 ਬਿਲਕੁਲ ਜੀ।
ਅੱਛਾ, ਇੱਕ ਚੀਜ਼ ਹੋਰ ਜ਼ਰੂਰ ਦੱਸਿਓ ਕਿ ਤੁਸੀਂ ਕਿਹਾ ਸਾਡਾ ਪਿਤਾ ਪੁਰਖੀ ਕਿੱਤਾ ਹੈ, ਪਿਤਾ ਪੁਰਖੀ ਮਤਲਬ ਤੁਸੀਂ ਇਹ ਤਿਆਰ ਕਰ ਰਹੇ ਹੋ, ਹਰਾ ਚਾਰਾ ਵੀ ਤਿਆਰ ਕਰ ਰਹੇ ਹੋ, ਬਰਸੀਮ ਦਾ ਬੀਜ ਵੀ ਤਿਆਰ ਕਰ ਰਹੇ ਹੋ।
ਹਾਂਜੀ ਹਾਂਜੀ। ਹੂੰ ਹੂੰ
ਅੱਜ ਤੱਕ ਤੁਹਾਨੂੰ ਕੋਈ ਮੁਸ਼ਕਲ ਆਈ ਹੋਵੇ ਲੋਕਾਂ ਵੱਲੋਂ ਜਿਹੜਾ ਤੁਸੀਂ ਬੀਜ ਵੇਚਿਆ, ਕਿਤੋਂ ਕੋਈ ਲਾਂਭਾ ਆਇਆ ਹੋਵੇ, ਕਿਤੋਂ ਇਹੋ ਜਿਹਾ ਤੁਹਾਨੂੰ ਕਿਸੇ ਨੇ ਆ ਕੇ ਕਿਹਾ ਹੋਵੇ ਵੀ ਤੁਹਾਡਾ ਬੀਜ ਮਾੜਾ ਨਿਕਲਿਆ?
ਹੂੰ ਨਹੀਂ ਜੀ, ਇਹੋ ਜਿਹਾ ਵੇਖੋ ਆਪਾਂ ਜਦੋਂ ਚੀਜ਼ ਹੀ ਚੰਗੀ ਤਿਆਰ ਕੀਤੀ ਤੇ ਚੰਗੀ ਦਿੱਤੀ, ਵੇਖੋ ਫਿਰ ਉਹ ਲਾਂਭੇ ਵਾਲੀ ਗੱਲ ਤੁਸੀਂ ਕਰਦੇ ਹੋ। ਉਹਦੇ ਵਿੱਚ ਕੀ ਹੁੰਦਾ, ਕਈ ਵਾਰਾਂ ਕਿਸੇ ਇਲਾਕੇ 'ਚ ਜ਼ਮੀਨਾਂ ਦਾ ਫਰਕ ਹੁੰਦਾ।
ਜੀ।
ਜੀ ਜੀ, ਮੈਂ ਉਹੀ ਗੱਲ ਪੁੱਛਣੀ ਚਾਹੁੰਦਾ ਸੀ ਨਾ।
ਹਾਂ, ਜ਼ਮੀਨਾਂ ਦਾ ਫਰਕ ਹੁੰਦਾ। ਸਾਨੂੰ ਅਸੀਂ ਫੀਲਡ ਦੇ ਵਿੱਚ ਰਹਿੰਦੇ ਹਾਂ, ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਜ਼ਿਮੀਂਦਾਰਾਂ ਨਾਲ ਸਾਡੇ ਟੱਚ ਨੇ। ਉਹਨਾਂ ਦੇ ਵੇਖੋ ਪੰਜਾਬ ਦੇ ਵਿੱਚ ਇੱਕ ਦੋ ਚਾਰ ਜ਼ਿਲ੍ਹਿਆਂ ਦੇ ਵਿੱਚ ਪਾਣੀ ਇੱਕ ਨੰਬਰ, ਦੋ ਨੰਬਰ ਇੱਦਾਂ ਚੱਲਦੇ ਨੇ, ਖਾਸ ਕਰਕੇ ਮੁਕਤਸਰ ਜ਼ਿਲ੍ਹਾ, ਮਲੋਟ ਜ਼ਿਲ੍ਹਾ।
ਜੀ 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 ਜੀ।
ਉਸ ਤੋਂ ਬਾਅਦ ਆ ਗਿਆ ਤੁਹਾਡਾ ਬਠਿੰਡਾ ਬੈਲਟ, ਥੋੜ੍ਹੀ ਰੇਤਲੀ ਆ ਗਈ।
ਤੁਹਾਡੀ ਜਲੰਧਰ ਵਾਲੀ ਆਲੂ ਵਾਲੀ ਬੈਲਟ ਆ ਗਈ। ਇਹਦੇ ਵਿੱਚ ਕੀ ਹੁੰਦਾ ਹੈ, ਬਠਿੰਡੇ ਵਾਲੀ ਸਾਈਡ ਇੱਕ ਅੱਧੀ ਵਾਰ ਦਾ ਫਰਕ ਪੈ ਜਾਂਦਾ, ਖਾਸ ਕਰਕੇ ਫਿਰੋਜ਼ਪੁਰ, ਅੰਮ੍ਰਿਤਸਰ ਤੇ ਗੁਰਦਾਸਪੁਰ ਦੇ ਏਰੀਏ ਨਾਲੋਂ।
ਜੀ ਜੀ
ਤਾਂ ਉਹਨੂੰ ਅਸੀਂ ਉਲਾਂਭਾ ਨਹੀਂ ਨਾ ਗਿਣਦੇ, ਉਹ ਤਾਂ ਅਸੀਂ ਕਹਿ ਕੇ ਉਹਨਾਂ ਨੂੰ ਦਿੰਦੇ ਹਾਂ।
ਠੀਕ ਹੈ। ਮਤਲਬ ਮੇਰਾ ਇਹੀ ਗੱਲ ਪੁੱਛਣ ਦਾ ਕਾਰਨ ਸੀ ਤੁਹਾਨੂੰ ਕਿ ਤੁਸੀਂ ਪਹਿਲਾਂ ਜ਼ਿਮੀਂਦਾਰ ਦਾ ਉਹ ਏਰੀਆ ਜਾਂਚਦੇ ਜੇ ਵੀ ਉਹ ਏਰੀਆ ਤੁਸੀਂ ਕਿਹੜੇ 'ਚ ਬੀਜ ਲਿਜਾ ਰਹੇ ਜੇ, ਤੇ ਤੁਹਾਨੂੰ ਭਾਈ ਇਹ ਇੰਨੇ ਕੇ ਦੇ ਲੋਦ ਆਏਗਾ ਜਾਂ ਇੰਨੀ ਵਾਢ ਤੁਸੀਂ ਇਹਦੀ ਕਰ ਸਕਦੇ ਜੇ, ਇਹ ਤੋਂ ਵੱਧ ਨਹੀਂ ਜੇ ਕਰ ਸਕਦੇ, ਵੀ ਕੱਲ੍ਹ ਨੂੰ ਕੋਈ ਸਾਨੂੰ ਉਲਾਂਭਾ ਦੇਣ ਵਾਸਤੇ ਨਾ ਹੋਵੇ।
ਹਾਂ ਹੂੰ ਹਾਂ ਹਾਂ, ਨਹੀਂ ਕਰ ਸਕਦੇ, ਉਲਾਂਭਾ ਹੁੰਦਾ ਹੈ।
ਸੋ ਬਹੁਤ ਬਹੁਤ ਧੰਨਵਾਦ ਹੈ ਮਿੱਤਰ ਪਿਆਰਿਓ, ਸਰਦਾਰ ਗੁਰਪ੍ਰੀਤ ਸਿੰਘ ਜੀ ਸਿੱਧੂ ਸਾਹਿਬ। ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ, ਪਿੰਡ ਇਹਨਾਂ ਦਾ ਪਿਲਖਣੀ ਹੈ, ਰਾਜਪੁਰੇ ਦੇ ਬਿਲਕੁਲ ਨੇੜੇ ਹੈ। ਸੋ ਉਹਨਾਂ ਨੇ ਜਿਹੜੀ ਇਹ ਇੱਕ ਬੜੀ ਵਿਲੱਖਣ ਜਾਣਕਾਰੀ ਜਿਹੜੀ ਅਸੀਂ ਮੈਂ ਤੇ ਸੰਧੂ ਸਾਹਿਬ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਬਹੁਤ ਸਾਰੇ ਹੋਰ ਅਸੀਂ ਵੀ ਹੋਰ ਅਗਾਂਹ ਵਧੂ ਕਿਸਾਨਾਂ ਨਾਲ ਤਾਂ ਬਹੁਤ ਸਾਰੇ ਲੋਕ ਗੱਲਾਂ ਕਰਦੇ ਆ ਕਿ ਉਹਨੇ ਸਬਜ਼ੀ ਕਿਵੇਂ ਦੀ ਲਾਈ, ਉਹਨੇ ਡਰੈਗਨ ਫਰੂਟ ਕਿਹੋ ਜਿਹਾ ਬੀਜਿਆ, ਉਹਨੇ ਆ ਝੋਨੇ ਦੀ ਵੈਰਾਈਟੀ ਕਿਹੜੀ ਲਾਈ ਸੀ। ਪਰ ਇਹ ਮੇਰੇ ਖਿਆਲ ਦੇ ਵਿੱਚ ਜਿਹੜੀ ਇਹ ਸਭ ਤੋਂ ਵੱਡੀ ਚੀਜ਼ ਹੈ, ਬਰਸੀਨ ਦੇ ਉੱਤੇ ਅਜੇ ਤੱਕ ਕੋਈ ਟੌਪਿਕ ਤੇ ਇਹਦੇ ਬੀਜ ਦੇ ਤਿਆਰ ਕਰਨ ਤੇ, ਇਹਨੂੰ ਖੁਦ ਤਿਆਰ ਕਰਨ ਤੇ ਕਦੀ ਵੀ ਕਿਸੇ ਨੇ ਇਹ ਜਾਣਕਾਰੀ ਸਾਂਝੀ ਨਹੀਂ ਕੀਤੀ। ਅਸੀਂ ਗੁਰਪ੍ਰੀਤ ਸਿੰਘ ਜੀ ਨੂੰ ਜਿੱਥੇ ਜੀ ਆਇਆਂ ਆਖਦੇ ਹਾਂ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਬੜੀ ਮੁੱਢਲੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ। ਸੋ ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਜਾਣਕਾਰੀ ਪਸੰਦ ਆਵੇਗੀ, ਔਰ ਜਿਨ੍ਹਾਂ ਜਿਨ੍ਹਾਂ ਨੂੰ ਵੀ ਜਿਹੜੇ ਕਿਸਾਨ ਭਰਾ ਸਾਡੇ ਵੇਖ ਰਹੇ ਹੋਣਗੇ, ਉਹਨਾਂ ਨੂੰ ਜਿਹਨੂੰ ਲੋੜ ਹੋਵੇਗੀ, ਉਹ ਅਸੀਂ ਬਕਾਇਦਾ ਜਿੱਥੇ ਨੰਬਰ ਇਹਨਾਂ ਨੇ ਬੋਲ ਕੇ ਦੱਸਤਾ, ਫਿਰ ਅਸੀਂ ਇਹ ਵੀਡੀਓ ਦੇ ਉੱਤੇ ਵੀ ਇਹਨਾਂ ਦਾ ਨੰਬਰ ਜਿਹੜਾ ਉਹ ਐਡ ਕਰਕੇ ਪਾਵਾਂਗੇ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾਫ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।